ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪੁਰਾਣੀ ਖੋਜ ਨਵਾਂ ਇਤਿਹਾਸ ਨੌਵਾਂ ਭਾਗ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਦੇ ਨਾਲ ਸੁਣਨਾ। ਸੋ ਪਿਆਰੀ ਸਾਧ ਸੰਗਤ ਜੀ, ਜੋ ਤੁਸੀਂ ਪਿੱਛੇ ਤੱਕ ਇਤਿਹਾਸ ਸੁਣ ਚੁੱਕੇ ਹੋ, ਉਸ ਤੋਂ ਅੱਗੇ ਆਪਾਂ ਇਤਿਹਾਸ ਤੁਹਾਡੇ ਅੱਗੇ ਪੇਸ਼ ਕਰਾਂਗੇ। ਮਾਤਾ ਦੀਪੋ ਦੇ ਅੰਗੀਠੇ ਦੀ ਸੰਭਾਲ। ਮਾਤਾ ਦੀਪੋ ਜੀ ਪਰਮਾਤਮਾ ਦੇ ਘਰੋਂ ਮਿਲੀ ਸਵਾਸਾਂ ਦੀ ਪੂੰਜੀ ਦੀ ਸਹੀ ਵਰਤੋਂ ਕਰਕੇ ਗੁਰੂ ਚਰਨਾਂ ਵਿੱਚ ਜਾ ਪਹੁੰਚੇ। ਸਾਨੂੰ ਸਦਾ ਲਈ ਸਰੀਰਕ ਰੂਪ ਵਿੱਚ ਸਦੀਵੀ ਵਿਛੋੜਾ ਦੇ ਗਏ। ਮਾਤਾ ਦੇ ਸੰਸਕਾਰ ਤੋਂ ਬਾਅਦ ਅੰਗੀਠੇ ਦੀ ਸੰਭਾਲ ਕਰਨ ਸਮੇਂ ਜਥੇਦਾਰ ਫਤਿਹ ਸਿੰਘ ਕਰਤਾਰਪੁਰ ਨਹੀਂ ਸੀ। ਪਿੰਡ ਦਿਆਲਪੁਰ ਤੋਂ ਪੇਕੇ ਪਰਿਵਾਰ ਜ਼ਿਆਦਾ ਗਿਣਤੀ ਵਿੱਚ ਮੌਜੂਦ ਸੀ। ਮਾਤਾ ਦੀਪੋ ਦੇ ਚਾਚੇ ਦੇ ਪੁੱਤਰ ਨੇ ਇਹ ਸਲਾਹ ਦਿੱਤੀ ਕਿ ਅੰਗੀਠੇ ਦੀ ਰਸਮ ਹਰਿਦੁਆਰ ਜਾਂ ਗੰਗਾ ਵਿੱਚ ਜਲ ਪ੍ਰਵਾਹ ਕੀਤੀ ਜਾਵੇ, ਵਰਨਾ ਉਹ ਨਾਲ ਨਹੀਂ ਜਾਵੇਗਾ। ਕਰਤਾਰਪੁਰ ਵਿੱਚ ਹਜ਼ਾਰਾਂ ਸਿੰਘਾਂ ਨੇ ਹਰਿਦੁਆਰ ਫੁੱਲ ਲੈ ਲੈ ਕੇ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਨਾਲ ਇਹ ਦਲੀਲ ਦਿੱਤੀ ਕਿ ਸਾਡੀ ਕੋਈ ਇਹ ਪਰੰਪਰਾ ਨਹੀਂ ਹੈ। ਗੁਰੂ ਸਾਹਿਬਾਨ ਦੇ ਸੰਦੇਸ਼ ਅਨੁਸਾਰ ਅਸੀਂ ਕਿਤੇ ਵੀ ਵਗਦੇ ਪਾਣੀ ਵਿੱਚ ਜਲ ਪ੍ਰਵਾਹ ਕਰ ਸਕਦੇ ਹਾਂ, ਜਿਵੇਂ ਕਿ ਬਿਆਸ ਜਾਂ ਸਤਲੁਜ ਦਰਿਆ ਵਿੱਚ। ਇਸ ਟਿੱਪਣੀ ਨਾਲ ਦੋਹਾਂ ਪਰਿਵਾਰਾਂ ਵਿੱਚ ਤਲਖੀ ਪੈਦਾ ਹੋ ਗਈ।
ਇੰਨੀ ਦੇਰ ਨੂੰ ਬਾਬਾ ਵਡਭਾਗ ਸਿੰਘ ਜੀ ਵੀ ਪਹੁੰਚ ਗਏ। ਜਾਣਕਾਰੀ ਦਿੱਤੀ ਗਈ ਕਿ ਕੁਝ ਜ਼ਰੂਰੀ ਰੁਝੇਵਿਆਂ ਕਰਕੇ ਲੇਟ ਹੋ ਗਏ। ਸ਼ਾਇਦ ਲੇਟ ਪਹੁੰਚਣ ਕਰਕੇ ਹੀ ਤਲਖੀ ਨੇ ਜਨਮ ਲਿਆ ਹੋਵੇ। ਬਾਬਾ ਵਡਭਾਗ ਸਿੰਘ ਨੇ ਸਾਰਿਆਂ ਨੂੰ, ਦੋਹਾਂ ਪਰਿਵਾਰਾਂ ਨੂੰ ਬਹੁਤ ਹੀ ਹਲੀਮੀ ਨਾਲ ਸਮਝਾਇਆ ਕਿ ਤਲਖੀ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਆਖੋ ਸੰਗਤੇ ਸਤਿਨਾਮ ਸ਼੍ਰੀ ਵਾਹਿਗੁਰੂ। ਸਗੋਂ ਮੁਸ਼ਕਲਾਂ ਵਿੱਚ ਵਾਧਾ ਹੋ ਜਾਂਦਾ ਹੈ। ਬਾਬਾ ਵਡਭਾਗ ਸਿੰਘ ਨੇ ਇਹ ਫੈਸਲਾ ਸੁਣਾਇਆ ਕਿ ਉਹ ਅੰਗੀਠੇ ਲੈ ਕੇ ਕੀਰਤਪੁਰ ਸਾਹਿਬ ਜਾਣਗੇ। ਉਹਨਾਂ ਦੇ ਨਾਲ ਸਰਦਾਰ ਫਤਿਹ ਸਿੰਘ, ਦੋ ਪੋਤਰੇ ਦਾਦੀ ਦੇ ਫੁੱਲਾਂ ਦੀ ਅਦਾਇਗੀ ਦੀ ਰਸਮ ਅਦਾ ਕਰਨਗੇ। ਪੇਕੇ ਪਰਿਵਾਰ ਵਿੱਚੋਂ ਜੇਕਰ ਕੋਈ ਮੈਂਬਰ ਚਾਹੇ ਤਾਂ ਉਹ ਜ਼ਰੂਰ ਨਾਲ ਜਾ ਸਕਦਾ ਹੈ। ਬੀਬੀ ਸੁੰਦਰਾਂ ਨੇ ਬਾਬਾ ਵਡਭਾਗ ਸਿੰਘ ਨੂੰ ਇਹ ਯਾਦ ਕਰਵਾਇਆ ਕਿ ਮਾਤਾ ਦੀਪੋ ਨੇ ਸ੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਵਿਖੇ ਆਪਣੇ ਜੀਵਨ ਦਾ ਕਾਫੀ ਸਮਾਂ ਬਿਤਾਇਆ ਸੀ। ਅਨਾਥ ਵਿਧਵਾ ਔਰਤਾਂ ਨੂੰ ਵੀ ਜਿਊਣ ਦੀ ਜਾਚ, ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਜੀਣਾ ਸਿਖਾਇਆ ਸੀ। ਮਾਤਾ ਸੁੰਦਰਾਂ ਨੇ ਆਪਣੇ ਦੋਵੇਂ ਪੁੱਤਰਾਂ ਨੂੰ ਬਾਬਾ ਵਡਭਾਗ ਸਿੰਘ ਦੇ ਨਾਲ ਫੁੱਲ ਪ੍ਰਵਾਹ ਕਰਨ ਲਈ ਕੀਰਤਪੁਰ ਸਾਹਿਬ ਭੇਜ ਦਿੱਤਾ। ਆਖੋ ਸੰਗਤੇ ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਪਿਆਰਿਓ, ਸਤਿਨਾਮ ਸ਼੍ਰੀ ਵਾਹਿਗੁਰੂ। ਸਿੰਘ ਲਈ ਸੁਰੱਖਿਅਤ ਟਿਕਾਣਿਆਂ ਦਾ ਪ੍ਰਬੰਧ ਕਰਨਾ। ਸੋਢੀ ਬਾਬਾ ਵਡਭਾਗ ਸਿੰਘ ਅੰਮ੍ਰਿਤ ਛਕ ਕੇ ਗੁਰੂ ਘਰ ਦੇ ਪਹਿਰੇਦਾਰ ਬਣ ਗਏ।
ਬਾਣੀ ਬਾਣੇ ਦੇ ਧਾਰਨੀ, ਤਿਆਰ ਬਰ ਤਿਆਰ ਸ਼ਸਤਰਧਾਰੀ ਖਾਲਸਾ ਸਨ। ਜਦੋਂ ਆਸ-ਪਾਸ ਦੀਆਂ ਸੰਗਤਾਂ ਮਿਲਦੀਆਂ ਤਾਂ ਜਥੇਦਾਰ ਕਹਿ ਕੇ ਸਤਿਕਾਰ ਕਰਦੀਆਂ ਸਨ, ਪਰੰਤੂ ਮਹਾਂਪੁਰਸ਼ ਜਥੇਦਾਰ ਨਹੀਂ ਸਗੋਂ ਕਿ ਇੱਕ ਨਿਮਾਣੇ ਸਿੱਖ ਵਜੋਂ ਸੰਗਤ ਗੁਰਸਿੱਖਾਂ ਨਾਲ ਮੇਲ ਮਿਲਾਪ ਕਰਦੇ। ਬਾਬਾ ਜੀ ਦੇ ਬੋਲਾਂ ਵਿੱਚ ਇਤਨੀ ਮਿਠਾਸ ਸੀ ਕਿ ਲੋਕ ਆਪ ਪੰਥ ਦਾ ਹਿੱਸਾ ਬਣਨ ਲਈ ਅੱਗੇ ਆਉਂਦੇ ਸਨ। ਕਰਤਾਰਪੁਰ ਦੁਆਬੇ ਦੇ ਸੈਂਕੜੇ ਨੌਜਵਾਨ ਅੰਮ੍ਰਿਤ ਛਕ ਕੇ ਮਹਾਂਪੁਰਸ਼ਾਂ ਦੇ ਜਥੇ ਵਿੱਚ ਸ਼ਾਮਲ ਹੋ ਗਏ। ਕਰਤਾਰਪੁਰ ਅਨੰਦਪੁਰ ਦੀ ਸਥਾਪਨਾ ਦੀ ਸੇਵਾ ਇਤਿਹਾਸਕਾਰ ਡਾਕਟਰ ਅਮਰਜੀਤ ਕੌਰ ਬਮਰਾ ਗੁਰਪੰਥ ਵਿੱਚ ਵਾਪਸੀ ਬਾਬਾ ਵਡਭਾਗ ਸਿੰਘ ਦੇ ਸਫਾ ਨੰਬਰ ਅੱਸੀ 'ਤੇ ਜ਼ਿਕਰ ਕੀਤਾ ਗਿਆ ਹੈ ਕਿ ਦਲ ਖਾਲਸਾ ਦੀ ਹਿੰਮਤ ਨਾਲ ਗੁਰੂ ਸਥਾਨਾਂ ਦੀ ਹੋਈ ਬੇਅਦਬੀ ਦਾ ਬਦਲਾ ਲੈਣਾ, ਸਾਂਭ ਸੰਭਾਲ ਕਰਨੀ ਬਾਬਾ ਵਡਭਾਗ ਸਿੰਘ ਨੂੰ ਮੁਕੰਮਲ ਰੂਪ ਵਿੱਚ ਜ਼ਿੰਮੇਵਾਰੀ ਮਿਲ ਗਈ। ਜਲੰਧਰ ਦੀ ਜ਼ਿੰਮੇਵਾਰੀ ਅਦੀਨਾ ਬੇਗ ਨੂੰ ਸੌਂਪੀ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਭ ਤੋਂ ਪਹਿਲਾਂ ਬਾਬਾ ਵਡਭਾਗ ਸਿੰਘ ਨੇ ਗੁਰਦੁਆਰਾ ਥੰਮ੍ਹ ਸਾਹਿਬ ਦੀ ਨਵੀਂ ਉਸਾਰੀ ਦੀ ਸੇਵਾ ਨਿਭਾਈ। ਉਸ ਸਮੇਂ ਮਾਤਾ ਰਾਜ ਕੌਰ, ਬਜ਼ੁਰਗ ਮਾਤਾ ਦੀਪ ਕੌਰ ਦੀ ਸੰਭਾਲ ਦੀ ਸੇਵਾ ਦਾ ਪੂਰਾ ਸਹਿਯੋਗ ਮਿਲ ਰਿਹਾ ਸੀ। ਮਾਤਾ ਦੀਪੋ ਕਰਮ ਸਿੰਘ ਦੀ ਧਰਮ ਪਤਨੀ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਦੁਆਬੇ ਦੇ ਮਹਿਤਮਪੁਰ ਨਕਾਮਪੁਰ ਵਾਸੀਆਂ ਦੀ ਇਮਦਾਦ ਕਰਨੀ। ਅਠਾਰ੍ਹਵੀਂ ਸਦੀ ਦੇ ਸਮੇਂ ਵਿੱਚ ਸਿੱਖ ਪੰਥ ਵਿੱਚ ਛਿਆਹਠ ਸਿੱਖ ਜਥੇਬੰਦੀਆਂ ਸਨ, ਜਿਨ੍ਹਾਂ ਨੂੰ ਬਾਰ੍ਹਾਂ ਮਿਸਲਾਂ ਵਿੱਚ ਵੰਡਿਆ ਗਿਆ। ਹਰੇਕ ਮਿਸਲ ਦੇ ਮੁਖੀ ਜਥੇਦਾਰ ਨੇ ਅੱਗੇ ਆਪਣੇ ਪੱਧਰ 'ਤੇ ਜਥੇਬੰਦ ਜਥੇਬੰਦੀਆਂ ਤਿਆਰ ਕੀਤੀਆਂ ਸਨ।
ਪੰਜਾਬ ਦੇ ਲੋਕ ਮੁਗਲਾਂ ਹੱਥੋਂ ਇੰਨੇ ਤੰਗ ਆ ਚੁੱਕੇ ਸਨ ਕਿ ਉਹਨਾਂ ਦੀ ਆਸ ਕੇਵਲ ਸਿੰਘਾਂ ਉੱਪਰ ਨਿਰਭਰ ਹੋ ਗਈ। ਦੀਵਾਲੀ ਅਤੇ ਵਿਸਾਖੀ ਦੇ ਤਿਉਹਾਰ 'ਤੇ ਸਿੱਖ ਸਰਬੱਤ ਖਾਲਸੇ ਦੇ ਰੂਪ ਵਿੱਚ ਇਕੱਠੇ ਹੁੰਦੇ ਸਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਾਸ ਕੀਤੇ ਗਏ ਗੁਰਮਤੇ ਸੰਗਤ ਦੇ ਸਾਹਮਣੇ ਰੱਖਦੇ ਸਨ। ਸਿੱਖ ਦੇ ਸਿੱਖਾਂ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਿਧਾਂਤਾਂ ਨੂੰ ਅਮਲੀ ਰੂਪ ਦਿੱਤਾ ਗਿਆ। ਸਰਦਾਰ ਨਵਾਬ ਕਪੂਰ ਸਿੰਘ ਵੱਲੋਂ ਲੜਾਈ ਕਰਨ ਦੇ ਬਾਅਦ ਸੁੱਖਾ ਸਿੰਘ ਮਾੜੀ ਕੰਬੋਹ ਦੀ ਅਗਵਾਈ ਵਿੱਚ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਜ਼ਿੰਮੇਵਾਰੀ ਸੌਂਪੀ ਗਈ। ਜਲੰਧਰ ਦੇ ਆਸ-ਪਾਸ ਇਲਾਕਿਆਂ ਦੀ ਜ਼ਿੰਮੇਵਾਰੀ ਬਾਬਾ ਵਡਭਾਗ ਸਿੰਘ ਨੂੰ ਮਿਲ ਗਈ। ਮਿਸਲ ਦੇ ਮੁਖੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਉਸ ਸਮੇਂ ਦੀ ਮੁਸੀਬਤ ਨੂੰ ਵੇਖਦੇ ਹੋਏ ਪਿੰਡ ਮਹਿਤਮਪੁਰ ਨਕਾਮਪੁਰ ਦੇ ਵਾਸੀਆਂ ਨੇ ਬਾਬਾ ਵਡਭਾਗ ਸਿੰਘ ਪਾਸ ਫਰਿਆਦ ਕੀਤੀ ਕਿ ਮੁਗਲਾਂ ਪਾਸੋਂ ਸਾਨੂੰ ਆਜ਼ਾਦ ਕਰਵਾਇਆ ਜਾਵੇ। ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਪਣੇ ਨਾਲ ਸੂਰਮੇ ਯੋਧਿਆਂ ਦਾ ਜਥਾ ਲੈ ਕੇ ਪਹੁੰਚ ਗਏ। ਪਠਾਣਾਂ ਦਾ ਡਟ ਕੇ ਮੁਕਾਬਲਾ ਕੀਤਾ। ਅੰਤ ਨੂੰ ਪਠਾਣ ਆਪਣੀਆਂ ਫੌਜਾਂ ਲੈ ਕੇ ਜਾਨ ਬਚਾਉਂਦੇ ਹੋਏ ਭੱਜ ਨਿਕਲੇ। ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਾਬਾ ਵਡਭਾਗ ਸਿੰਘ ਨੂੰ ਹੁਕਮ ਕੀਤਾ ਕਿ ਪਹਾੜਾਂ ਵਿੱਚ ਸਿੰਘਾਂ ਵਾਸਤੇ ਸੁਰੱਖਿਅਤ ਥਾਵਾਂ 'ਤੇ ਰਹਿਣ ਬਸੇਰਾ ਤਿਆਰ ਕੀਤਾ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਪੰਥ ਵਿੱਚ ਵਾਪਸੀ ਬਾਬਾ ਵਡਭਾਗ ਸਿੰਘ ਸਫਾ ਨੰਬਰ ਛਿਆਸੀ। ਸੁਲਤਾਨ ਉਲ ਕੌਮ ਦੀ ਉਪਾਧੀ ਜੱਸਾ ਸਿੰਘ ਆਹਲੂਵਾਲੀਆ ਸਿੱਖ ਕੌਮ ਦੇ ਮਹਾਨ ਇਤਿਹਾਸਕਾਰ ਸਰਦਾਰ ਹਰਵਿੰਦਰ ਸਿੰਘ ਖਾਲਸਾ ਦੇ ਕਥਨ ਅਨੁਸਾਰ ਸਿੱਖ ਪੰਥ ਦੇ ਮਹਾਨ ਯੋਧੇ ਸੂਰਮੇ ਜਰਨੈਲ ਕਪੂਰਥਲਾ ਰਿਆਸਤ ਦੇ ਮਾਲਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਤਿੰਨ ਮਈ ਸਤਾਰਾਂ ਸੌ ਅਠਾਰਾਂ ਪਿੰਡ ਆਲੂ ਜ਼ਿਲ੍ਹਾ ਲਾਹੌਰ ਵਿਖੇ ਮਾਤਾ ਜੀਵਨ ਕੌਰ ਪਿਤਾ ਸਰਦਾਰ ਬੱਦਰ ਸਿੰਘ ਦੇ ਗ੍ਰਹਿ ਵਿਖੇ ਹੋਇਆ। ਸੋ ਪਿਆਰੀ ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਰਦਾਰ ਜੱਸਾ ਸਿੰਘ ਦਾ ਦਾਦਾ ਦੇਵਾ ਸਿੰਘ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਸੇਵਕ ਸਨ। ਸਰਦਾਰ ਬੱਦਰ ਸਿੰਘ ਦੇ ਚਲਾਣਾ ਕਰਨ ਪਿੱਛੋਂ ਜੱਸਾ ਸਿੰਘ ਦੀ ਉਮਰ ਕੇਵਲ ਚਾਰ ਸਾਲਾਂ ਦੀ ਸੀ, ਜਿਸ ਦਾ ਪਾਲਣ ਪੋਸ਼ਣ ਘਰ ਦੀ ਸਾਰੀ ਜ਼ਿੰਮੇਵਾਰੀ ਮਾਤਾ ਜੀਵਨ ਕੌਰ ਦੇ ਸਿਰ 'ਤੇ ਪੈ ਗਈ। ਉਸ ਸਮੇਂ ਸਿੰਘਾਂ ਦੇ ਹਾਲਾਤ ਬਹੁਤ ਹੀ ਖਤਰਨਾਕ ਸਨ। ਸਿੰਘਾਂ ਦੀ ਸ਼ਹੀਦੀਆਂ ਦਾ ਦੌਰ ਚੱਲ ਰਿਹਾ ਸੀ। ਘਰ ਦਾ ਸਾਰਾ ਬੋਝ ਮਾਤਾ ਦੇ ਸਿਰ 'ਤੇ ਸੀ। ਮਾਤਾ ਜੀਵਨ ਕੌਰ ਬਹੁਤ ਹੀ ਦ੍ਰਿੜ ਇਰਾਦੇ ਦੇ ਮਾਲਕ ਸਨ। ਅਕਾਲ ਪੁਰਖ ਦਾ ਭਾਣਾ ਸੱਤ ਬਚਨ ਕਹਿ ਕੇ ਮੰਨਦੇ ਹੋਏ ਬਾਲਕ ਜੱਸਾ ਸਿੰਘ ਦੀ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ, ਸਗੋਂ ਕਿ ਸਰੀਰਕ ਬਲ ਦੇ ਨਾਲ ਨਾਲ ਸ਼ਾਸਤਰ ਵਿੱਦਿਆ ਧਾਰਮਿਕ ਰੁਚੀ ਨੂੰ ਕਾਇਮ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਮਾਤਾ ਜੀਵਨ ਕੌਰ ਸਤਾਰਾਂ ਸੌ ਤੇਈ ਈਸਵੀ ਨੂੰ ਮਾਤਾ ਸੁੰਦਰੀ ਜੀ ਦੇ ਦੀਦਾਰ ਕਰਨ ਵਾਸਤੇ ਦਿੱਲੀ ਚਲੇ ਗਏ। ਰਸਮਈ ਕੀਰਤਨ ਗੁਰਬਾਣੀ ਗਾਇਨ ਕਰਕੇ ਮਾਤਾ ਸੁੰਦਰੀ ਜੀ ਦੇ ਮਨ ਨੂੰ ਇਤਨਾ ਜ਼ਿਆਦਾ ਜਿੱਤ ਲਿਆ ਕਿ ਜੀਵਨ ਕੌਰ ਨੂੰ ਆਪਣੇ ਪਾਸ ਹੀ ਰੱਖ ਲਿਆ। ਦਿੱਲੀ ਵਿਖੇ ਬਾਲਕ ਜੱਸਾ ਸਿੰਘ ਸਕੂਲੀ ਵਿੱਦਿਆ, ਅਰਬੀ ਭਾਸ਼, ਫਾਰਸੀ ਭਾਸ਼ਾਵਾਂ ਦੇ ਨਾਲ ਨਾਲ ਸ਼ਾਸਤਰ ਵਿੱਦਿਆ ਵੀ ਸਿੱਖ ਲਈ। ਗੁਰਬਾਣੀ ਦਾ ਅਭਿਆਸ, ਕੀਰਤਨ ਦੀ ਸਿੱਖਿਆ ਆਪਣੇ ਮਾਤਾ ਪਾਸੋਂ ਹਾਸਲ ਕਰ ਲਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੱਤ ਸਾਲਾਂ ਬਾਅਦ ਬਾਘ ਸਿੰਘ ਮਾਤਾ ਜੀਵਨ ਕੌਰ ਜੱਸਾ ਸਿੰਘ ਨੂੰ ਜਲੰਧਰ ਪੰਜਾਬ ਲੈ ਆਇਆ। ਵਿਦਾਇਗੀ ਸਮੇਂ ਮਾਤਾ ਸੁੰਦਰੀ ਨੇ ਆਪਣੇ ਮਨ ਦੀਆਂ ਖੁਸ਼ੀਆਂ ਨੂੰ ਜ਼ਾਹਿਰ ਕਰਦਿਆਂ ਹੋਇਆਂ ਜੱਸਾ ਸਿੰਘ ਨੂੰ ਦਸ਼ਮੇਸ਼ ਪਿਤਾ ਜੀ ਦੀ ਤਲਵਾਰ, ਢਾਲ, ਇੱਕ ਗੁਰਜ, ਕਮਾਨ, ਤੀਰਾਂ ਦਾ ਭੱਥਾ, ਪੁਸ਼ਾਕਾ, ਇੱਕ ਚਾਂਦੀ ਦਾ ਚੋਬ ਬਖਸ਼ ਬਖਸ਼ਿਸ਼ ਬਖਸ਼ਿਸ਼ ਦੇ ਰੂਪ ਵਿੱਚ ਅਸੀਸਾਂ ਦਿੱਤੀਆਂ ਗਈਆਂ। ਤੇਰੀ ਸੰਤਾਨ ਅੱਗੇ ਆਗਿਆ ਵਾਲੇ ਰੂਪ ਵਿੱਚ ਅਸੀਸਾਂ ਦਿੱਤੀਆਂ ਗਈਆਂ। ਤੇਰੀ ਸੰਤਾਨ ਅੱਗੇ ਆਗਿਆ ਵਾਲੇ ਚੋਬਦਾਰ ਚੱਲਿਆ ਕਰਨਗੇ। ਇਹਨਾਂ ਵਿੱਚੋਂ ਸਰਦਾਰ ਨਵਾਬ ਸਿੰਘ ਨੇ ਜਥੇ ਸਮੇਤ ਕਸਬਾ ਕਰਤਾਰਪੁਰ ਵਿਖੇ ਡੇਰੇ ਲਗਾਏ ਹੋਏ ਸਨ। ਸਰਦਾਰ ਜੱਸਾ ਸਿੰਘ ਦੇ ਸਿੱਖੀ ਸਿਦਕ, ਸੇਵਾ ਭਾਵ, ਸਮਝਦਾਰੀ ਤੋਂ ਪ੍ਰਭਾਵਿਤ ਹੋ ਕੇ ਆਪਣੇ ਪਾਸ ਹੀ ਰੱਖ ਲਿਆ। ਨਵਾਬ ਕਪੂਰ ਸਿੰਘ ਨੇ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਜੱਸਾ ਸਿੰਘ ਨੂੰ ਅੰਮ੍ਰਿਤ ਛਕਾਇਆ। ਸਤਾਰਾਂ ਸੌ ਉਨੱਤੀ ਈਸਵੀ ਤੋਂ ਪਿੱਛੋਂ ਜੱਸਾ ਸਿੰਘ ਆਹਲੂਵਾਲੀਆ ਸਰਦਾਰ ਨਵਾਬ ਕਪੂਰ ਸਿੰਘ ਦੀਆਂ ਸਮੇਂ-ਸਮੇਂ ਮਹਿਮਾਂ ਦੌਰਾਨ ਨਾਲ ਰਿਹਾ। ਸਰਦਾਰ ਨਵਾਬ ਕਪੂਰ ਸਿੰਘ ਵੱਲੋਂ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਈਸਵੀ ਵਿਸਾਖੀ ਵਾਲੇ ਦਿਨ ਸਾਰੀਆਂ ਸਿੱਖ ਜਥੇਬੰਦੀਆਂ ਦਾ ਇੱਕ ਭਾਰੀ ਇਕੱਠ ਕੀਤਾ ਗਿਆ, ਜਿਸ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਦਲ ਖਾਲਸਾ ਦਾ ਮੁਖੀ ਥਾਪ ਕੇ ਗੁਰਮਤਾ ਪਾਸ ਕੀਤਾ ਗਿਆ ਕਿ ਸਰਦਾਰ ਨਵਾਬ ਕਪੂਰ ਸਿੰਘ ਅਕਤੂਬਰ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਕਾਲ ਚਲਾਣਾ ਕਰ ਗਏ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਸਿੱਖ ਕੌਮ ਨੂੰ ਬਹੁਤ ਵੱਡੀ ਪ੍ਰਾਪਤੀ ਹੋਈ ਆ। ਪਾਣੀਪਤ ਦੀ ਤੀਸਰੀ ਲੜਾਈ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਵੱਲੋਂ ਦੇਸ਼ ਵਿੱਚ ਚੱਲ ਰਹੀ ਲੁੱਟ ਖਸੁੱਟ ਬਹੁਤ ਹੀ ਨੇੜੇ ਤੋਂ ਜਾਣਦੇ ਸਨ। ਅਬਦਾਲੀ ਫੌਜਾਂ ਨੇ ਬਾਈ ਸੌ ਨੌਜਵਾਨ ਹਿੰਦੂਆਂ ਔਰਤਾਂ ਨੂੰ ਆਪਣੇ ਕਬਜ਼ੇ ਕਰ ਲਿਆ ਸੀ। ਦਸ ਅਪ੍ਰੈਲ ਸਤਾਰਾਂ ਸੌ ਇਕਾਹਠ ਈਸਵੀ ਨੂੰ ਅੰਮ੍ਰਿਤਸਰ ਵਿਖੇ ਇੱਕ ਪੰਥਕ ਇਕੱਠ ਹੋਇਆ। ਕੁਝ ਕੁ ਹਿੰਦੂਆਂ ਅਤੇ ਮੁਸਲਮਾਨਾਂ ਨੇ ਵੀ ਸ੍ਰੀ ਅਕਾਲ ਤਖਤ ਵਿਖੇ ਹਾਜ਼ਰ ਹੋ ਕੇ ਪੰਥਕ ਸ਼ਖਸੀਅਤ ਦੇ ਅੱਗੇ ਆਪਣੀਆਂ ਆਪਣੀਆਂ ਦਰਪੇਸ਼ ਔਕੜਾਂ ਦੀ ਫਰਿਆਦ ਕੀਤੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਲਾਹੌਰ ਦੀ ਫਤਿਹ ਕੀਤੀ। ਸਤਾਰਾਂ ਸੌ ਇਕਾਹਠ ਈਸਵੀ ਨੂੰ ਜੈਕਾਰਿਆਂ ਦੀ ਗੂੰਜ ਵਿੱਚ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸਿੱਖ ਕੌਮ ਦਾ ਸੁਲਤਾਨ ਉਲ ਕੌਮ ਪੰਥ ਦਾ ਬਾਦਸ਼ਾਹ ਨਿਵਾਜਿਆ ਗਿਆ। ਵੱਡੇ ਘੱਲੂਘਾਰੇ ਦੌਰਾਨ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਪੂਰੀ ਸੂਰਬੀਰਤਾ ਅਤੇ ਦਲੇਰੀ ਨਾਲ ਟਾਕਰਾ ਕੀਤਾ ਗਿਆ। ਸਰੀਰ 'ਤੇ ਬਾਈ ਫੱਟ ਲੱਗੇ ਸਨ। ਸਤਾਰਾਂ ਨਵੰਬਰ ਸਤਾਰਾਂ ਸੌ ਤਰੇਹਠ ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਲਈ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਪਾਸੋਂ ਨੀਂਹ ਰਖਵਾਈ ਗਈ। ਚੌਦਾਂ ਜਨਵਰੀ ਨੂੰ ਸਰਹੰਦ ਫਤਿਹ ਕਰ ਲਈ। ਸੋਲਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਨੂੰ ਲਾਹੌਰ 'ਤੇ ਪੱਕਾ ਕਬਜ਼ਾ ਕਰ ਲਿਆ। ਸਤਾਰਾਂ ਸੌ ਇਕਹੱਤਰ ਈਸਵੀ ਨੂੰ ਰਾਏ ਇਬਰਾਹਿਮ ਭੱਟੀ ਨੂੰ ਹਰਾ ਕੇ ਕਪੂਰਥਲਾ 'ਤੇ ਜਿੱਤ ਪ੍ਰਾਪਤ ਕਰ ਲਈ, ਆਪਣਾ ਕਬਜ਼ਾ ਕਰ ਲਿਆ। ਮਿਸਲ ਦੀ ਰਾਜਧਾਨੀ ਫਤਿਹਾਬਾਦ ਕਪੂਰਥਲਾ ਨੂੰ ਬਣਾ ਦਿੱਤਾ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਿੰਘ ਸਰਦਾਰਾਂ ਨੇ ਗਿਆਰਾਂ ਮਾਰਚ ਸਤਾਰਾਂ ਸੌ ਤਰਿਆਸੀ ਈਸਵੀ ਨੂੰ ਦਿੱਲੀ ਦੇ ਲਾਲ ਕਿਲ੍ਹੇ ਨੂੰ ਵੀ ਫਤਿਹ ਕਰਕੇ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ ਗਿਆ। ਉਸ ਸਮੇਂ ਸਿੱਖ ਕੌਮ ਦੇ ਜਰਨੈਲ ਜਥੇਦਾਰ ਜੱਸਾ ਸਿੰਘ ਨੂੰ ਬਾਦਸ਼ਾਹ ਬਣਾਉਣ ਬਣਾਉਣਾ ਚਾਹੁੰਦੇ ਸਨ, ਪਰੰਤੂ ਜਥੇਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਸਹਿਮਤੀ ਨਾ ਦਿੱਤੀ। ਅੰਤ ਨੂੰ ਚਾਲੀ ਸਾਲਾਂ ਦੀ ਉਮਰ ਵਿੱਚ ਕੌਮ ਦੀ ਸੇਵਾ ਕੀਤੀ।
ਤੇ ਵਿਖੜੇ ਸਮੇਂ ਸਿੱਖ ਕੌਮ ਦੀ ਅਗਵਾਈ ਕੀਤੀ ਗਈ। ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਵੀਹ ਅਕਤੂਬਰ ਸਤਾਰਾਂ ਸੌ ਤਰਿਆਸੀ ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਸੋ ਪਿਆਰੀ ਸਾਧ ਸੰਗਤ ਜੀ, ਇਹ ਹੀ ਸਰਦਾਰ ਜੱਸਾ ਸਿੰਘ ਦਾ ਇਤਿਹਾਸ। ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਸੇਵਾਦਾਰ ਵੱਲੋਂ ਇਹਨਾਂ ਕਿੰਦਾ ਖਿਮਾ ਦਾ ਜਾਚਕ ਆ, ਸੰਗਤ ਬਖਸ਼ਣ ਯੋਗ ਆ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਨੌਵਾਂ ਭਾਗ ਕੀਤਾ। ਪਿਆਰੀ ਸਾਧ ਸੰਗਤ ਜੀ, ਅੱਗੇ ਵਾਸਤੇ ਦਸਵਾਂ ਭਾਗ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਅਦੁੱਤੀ ਪੰਥਕ ਵਰਤਾਰੇ ਦੇ ਸਮੇਤ ਗਵਾਹ। ਸੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਅੱਗੇ ਬੇਨਤੀ ਆ ਕਿ ਸਾਨੂੰ ਕਮੈਂਟ ਕਰਕੇ, ਲਾਈਕ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਬਾਬਾ ਵਡਭਾਗ ਸਿੰਘ ਜੀ ਦੀ ਪੁਰਾਣੀ ਖੋਜ, ਨਵਾਂ ਇਤਿਹਾਸ ਕਿਹੋ ਜਿਹਾ ਲੱਗ ਰਿਹਾ ਵਾ। ਤੁਹਾਡੇ ਕਮੈਂਟਾਂ ਦੇ ਇੰਤਜ਼ਾਰ ਵਿੱਚ ਤੁਹਾਡੇ ਆਪ ਜੀ ਦੇ ਸੇਵਾਦਾਰ, ਆਪ ਜੀ ਦੇ ਦਾਸ। ਕੋਈ ਗਲਤੀ ਭੁੱਲ ਚੁੱਕ ਮਾਫ ਕਰਨੀ ਸੰਗਤ ਜੀ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।